ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ। ਆ ਮੁੱਖ ਮੰਤਰੀ ਕੀ ਹੈ? ਆ ਤਾਂ ਇਹਨੂੰ ਮਤਲਬ ਬੱਲਾ ਦਾ ਕਹਿਣਾ ਦੁੱਖ ਲੱਗਦਾ, ਸ਼ਰਮ ਆਉਂਦੀ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ, ਜਿਹਨੇ ਆਪਣਾ ਸਟੇਟ ਹੀ ਗਿਰਵੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ।
ਮੁੱਖ ਮੰਤਰੀ ਮਾਨ ਨੇ ਤਾਂ ਪੰਜਾਬ ਨੂੰ ਗਿਰਵੀ ਹੀ ਰੱਖ ਦਿੱਤਾ ਹੈ, ਜਿਸ ਦੇ ਚੱਲਦੇ ਉਸ ਦੀ ਕੁਰਸੀ ਬਚੀ ਰਹੇ। ਇਹ ਵੱਡੇ ਇਲਜ਼ਾਮ ਸੁਖਬੀਰ ਬਾਦਲ ਨੇ ਲਾਏ ਨੇ ਤੇ ਦੂਜੇ ਪਾਸੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਹੋਣ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਮੈਂ ਹਾਂ ਉਦੋਂ ਤੱਕ ਨਹੀਂ ਹੋਣ ਦੇਵਾਂਗਾ।
ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ। ਆ ਮੁੱਖ ਮੰਤਰੀ ਕੀ ਹੈ? ਆ ਤਾਂ ਇਹਨੂੰ ਮਤਲਬ ਬੱਲਾ ਦਾ ਕਹਿਣਾ ਦੁੱਖ ਲੱਗਦਾ, ਸ਼ਰਮ ਆਉਂਦੀ ਹੈ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ, ਜਿਹਨੇ ਆਪਣਾ ਸਟੇਟ ਹੀ ਗਿਰਵੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ। ਹੁਣ ਇਹਨਾਂ ਨੇ ਫੈਸਲਾ ਕਰਨਾ ਹੈ, ਆ ਕੁੰਡੂ ਜੀ ਨੇ, ਰੋਏ ਸਾਹਿਬ ਨੇ, ਮਹੇਸ਼ਵਰੀ ਸਾਹਿਬ ਨੇ ਤੇ ਬੰਸਲ ਜੀ ਨੇ, ਇਹ ਚੀਫ ਸੈਕਟਰੀ ਨੂੰ ਅਤੇ ਥੱਲੇ ਕਿ ਕਿਹੜਾ ਛੱਡਣਾ ਹੈ, ਕਿਹੜਾ ਰੱਖਣਾ ਹੈ, ਕਿਹਦੋਂ ਜਿਵੇਂ ਪੈਸੇ ਆਈ ਜਾਣਗੇ ਉਹ ਛੱਡੀ ਜਾਣਗੇ, ਜਿਹਨੂੰ ਲੋਟ ਕਰਨਾ ਹੈ। ਦੇਖੋ, ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ, ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ। ਅਕਾਲੀ ਦਲ ਆ ਨਹੀਂ ਹੋਣ ਦਊਂਗਾ, ਮੈਂ ਤੁਹਾਨੂੰ ਵਾਅਦਾ ਕਰਦਾ। ਜਿੰਨਾ ਮਰਜ਼ੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਦੇਖੋ ਮੁੱਖ ਮੰਤਰੀ ਤਾਂ ਆਪ ਭੱਜ ਗਿਆ, ਤੁਹਾਡੇ ਮੋਢੇ ਤੇ ਸਾਰੇ ਕੁਝ ਪਾ ਗਿਆ। ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ, ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ, ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ। ਐ ਨਾ ਸੋਚਿਓ ਤੁਸੀਂ ਡੇਢ ਦੋ ਸਾਲ ਚੀਫ ਸੈਕਟਰੀ ਰਹਿ ਜਾਓਗੇ, ਉਹਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ। ਮੈਂ ਸਾਰੇ ਅਫਸਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ, ਆ ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ, ਕਿਉਂਕਿ ਆਹ ਲੁੱਟ ਨਹੀਂ ਹੋਣ ਦੇਵਾਂਗੇ। ਜਿਹੜੇ ਪਾਉਣਗੇ ਸਹੀ ਮਾਇਨੇ ਤੇ ਉਹ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਗਰੀਬ ਦੇ, ਪੰਜਾਬ ਦੇ ਕਿਸਾਨ ਦੇ ਦੁਸ਼ਮਣ ਉਹ ਹੋਣਗੇ ਅਫਸਰ ਜਿਹੜੇ ਕਰਨਗੇ। ਮੈਂ ਹਲੇ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਨੂੰ, ਸ਼ਰਮ ਕਰ। ਮੰਤਰੀ ਕੈਬਨਿਟ, ਸਾਰੀ ਕੈਬਨਿਟ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ। ਆ ਜਿਹੜਾ ਕਾਨੂੰਨ ਹੈ, ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ। ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ, ਅਕਾਲੀ ਦਲ ਸਭ ਤੋਂ ਪਹਿਲੇ ਪੰਦਰਾਂ ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਥੇ ਹੋ ਰਹੀ ਹੈ, ਅਕਾਲੀ ਦਲ ਕਿਸਾਨਾਂ ਨਾਲ, ਗਰੀਬ ਨਾਲ ਖੜ ਕੇ ਆ ਲੜਾਈ ਲੜੂਗਾ, ਗਰੀਬ ਦੀ, ਕਿਸਾਨ ਦੀ। ਤੁਸੀਂ ਹੋਰ ਵੀ ਗੱਲ ਜਿਹੜੀ ਮੈਂ ਤੁਹਾਨੂੰ ਹੈਰਾਨੀ ਦੱਸਦਾ, ਦੇਖੋ ਕਿਵੇਂ ਪਲੈਨਿੰਗ ਕੀਤੀ ਹੈ ਇਹਦੇ ਵਿੱਚ। ਜਿਹੜਾ ਲੈਂਡ ਪੂਲਿੰਗ ਹੈ, ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਹੈ, ਉਹਦੇ ਵਿੱਚ ਕਿਹਾ ਜਿਹੜੇ ਪੰਜਾਹ ਏਕੜ ਤੋਂ ਵੱਡੇ ਹੈ ਜੇ ਅਕਵਾਇਰ ਕੀਤੀ ਜਾਊਗੀ, ਸੱਠ ਪਰਸੈਂਟ ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ, ਲੈਂਡ ਪੂਲਿੰਗ ਸੱਠ ਪਰਸੈਂਟ। ਜਿਹੜੇ ਦਸ ਏਕੜ ਤੋਂ ਥੱਲੇ ਆ, ਉਹਨਾਂ ਨੂੰ ਕੱਲਾ ਤੇਤੀ ਪਰਸੈਂਟ, ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ, ਇੱਕ ਦੋ ਏਕੜ ਵਾਲੇ ਕਿੱਥੋਂ ਦੇਣਗੇ ਤੇਤੀ ਪਰਸੈਂਟ? ਐਡੀ ਵੱਡੀ ਲੁੱਟ, ਛੋਟੇ ਗਰੀਬ ਮਾਰਤੇ, ਕਿਸਾਨ ਮਾਰਤੇ, ਦੂਜਿਆਂ ਤੋਂ ਜਿਹੜੇ, ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ, ਉਹਨੂੰ ਤੇਤੀ ਪਰਸੈਂਟ। ਤੇ ਹੁਣ ਹੋਣਾ ਕੀ ਹੈ? ਮੈਂ ਪੰਜਾਬ ਦੇ ਗਰੀਬ ਕਿਸਾਨ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਨਾਲ ਹੋਣਾ ਕੀ ਹੈ ਹੁਣ। ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਉੱਥੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ, ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਅਕਵਾਇਰ ਕਰੂਗੀ। ਤੁਹਾਡੀ ਜ਼ਮੀਨ ਜਿਹਦੀ ਕੋਈ ਪੰਜਾਹ ਲੱਖ ਕੀਮਤ ਸੀ, ਪੰਜ ਲੱਖ ਰਹਿ ਗਈ ਹੋਣੀ ਹੈ। ਜਿਹੜੀ ਪੰਜ ਕਰੋੜ ਸ਼ਹਿਰ ਵਾਲੀ ਆ, ਉਹ ਮੈਨੂੰ ਲੱਗਦਾ ਵੀਹ ਤੀਹ ਲੱਖ ਤੇ ਰਹਿ ਗਈ ਹੈ। ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਹੈ। ਆ ਇਹਦਾ ਇਸ ਕਾਨੂੰਨ ਦਾ ਜੋ ਆ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ ਚਾਲੀ ਹਜ਼ਾਰ ਏਕੜ ਅਕਵਾਇਰ ਕਰਨੇ ਆ, ਇਹਦਾ ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ। ਜਿਹੜੀ ਆ ਲੁੱਟ ਹੋ ਰਹੀ, ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ, ਚਾਲੀ ਹਜ਼ਾਰ ਏਕੜ ਕਹਿੰਦੇ ਐਕਵਾਇਰ ਕਰਾਂਗੇ, ਸਾਢੇ ਅੱਠ ਹਜ਼ਾਰ ਕਰੋੜ ਤਾਂ ਅੱਜ ਹੀ ਲਿੱਤਾ ਕਰਜ਼ਾ, ਪੈਸਾ ਕਿੱਥੋਂ ਦੇਣਗੇ? ਕੱਲਾ ਪੈ ਡਰਾ ਕੇ, ਲੋਕਾਂ ਦੀਆਂ ਕੀਮਤਾਂ ਥੱਲੇ ਕਰਕੇ, ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਲੋਟ ਕਰੀ ਜਾਣਗੇ। ਆਹ ਮਕਸਦ ਹੈ, ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ।